ਲਓ ਜੀ ਮਿੱਤਰੋ, ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਇੱਕ Funny comment ਵਾਲੀ ਵਧੀਆ ਵੀਡੀਓ। ਲੈ ਦੇਖੋ ਜੀ।
ਜੱਟ ਚ ਜਹਾਜ਼ ਜਿੰਨਾ ਜ਼ੋਰ ਕੁੜੀਓ।
ਜਿੱਡਾ ਜਹਾਜ਼ ਦਾ ਇੰਜਣ ਏ, ਉਹਦੇ ਮੁਕਾਬਲੇ ਵਿੱਚ ਜਹਾਜ਼ ਨੇ ਪੂਰੇ ਦਾ ਪੂਰਾ ਖਿੱਲਰ ਜਾਣਾ। ਜਹਾਜ਼ ਦੀਆਂ ਤੇ ਤੋਪ ਨੇ ਚੀਕਾਂ ਮਰਵਾਤੀਆਂ। ਜੇ ਫੌਜੀ ਦੇ ਮੋਢੇ ਨਿਕਲ ਗਏ ਤਾਂ ਕਿਤਿਓਂ ਆਰਾਮ ਨਹੀਂ ਆਉਂਦਾ।
ਜਿੱਤ ਕੇ ਨਹੀਂ ਜਾਂਦਾ ਇੱਥੋਂ ਹੋਰ ਕੁੜੀਓ। ਸਭ ਸਖੀਆਂ ਨੂੰ ਗੱਲਾਂ ਸਮਝਾ ਰੱਖੀਆਂ ਵੇ ਮੈਂ।
ਵੇਖੀ ਭੈਣੇ, ਕਿਤੇ ਉਹਦੇ ਮੋਢੇ ਨਾ ਕੱਢ ਦੇਈਂ, ਵਿਚਾਰੇ ਦੇ ਹੱਡ ਵੀ ਨਹੀਂ ਜੁੜਨੇ। ਤੈਨੂੰ ਚੱਲਦਾ ਫਿਰਦਾ ਵਧੀਆ ਨਹੀਂ ਲੱਗਦਾ? ਲੈ ਬਈ, ਫੌਜੀ ਜ਼ੋਰ ਤਾਂ ਪੂਰਾ ਮਾਰਦਾ।
ਸੂਹੇ ਵੇ ਚੀਰੇ ਵਾਲੇ ਸੌਹਾਂ ਖਾ ਲਈਏ, ਆਓ ਮਰਚਾਂ ਵਾਰ ਕੇ ਸੁੱਟਦੇ ਨਾ ਨਜ਼ਰ ਲਵਾ ਲਈਏ।
ਤੈਨੂੰ ਨਹੀਂ ਲੱਗਦੀ ਨਜ਼ਰ, ਟੈਨਸ਼ਨ ਨਾ ਕਰ। ਤੈਨੂੰ ਜਿਹਨੇ ਤਿਆਰ ਕੀਤਾ ਉਹਨੂੰ ਸਿਲਵਰ ਦੇ ਕੀੜੇ ਪੈਣੇ। ਮੇਰੇ ਭੈਣ ਭਰਾਵਾਂ ਨੇ ਪਹਿਲਾਂ ਹੀ ਸ਼ਗਨ ਪਾਤਾ ਲਾਹਣਤਾਂ ਦਾ, ਮੈਨੂੰ ਪਾਉਣ ਦੀ ਲੋੜ ਹੀ ਨਹੀਂ ਪੈਣੀ।
ਮਰਚਾਂ ਵਾਰ ਕੇ ਸੁੱਟਦੇ ਨਾ ਨਜ਼ਰ ਲਵਾ ਲਈਏ।
ਭੈਣ ਜੀ, ਹੱਥਾਂ ਤੇ ਵੀ ਇੱਕ ਕੋਟ ਲਵਾ ਲੈਂਦੇ। ਭੈਣੇ, ਤੁਸੀਂ comment ਨਹੀਂ ਪੜ੍ਹਦੇ, ਜੇ ਸਾਨੂੰ ਕੋਈ ਇੰਨਾ ਕੁਝ ਕਹਿ ਦੇਵੇ ਸਾਡਾ ਤਾਂ ਮਰਨ ਹੋ ਜੂ। ਇੰਝ ਲੱਗਦਾ ਕੱਲੀ ਬਨੈਣ ਪਾ ਕੇ ਆਇਆ ਵਿਆਹ ਵਿੱਚ। ਮਾੜੀ ਮੋਟੀ ਗੱਲ ਥੋੜ੍ਹੀ ਆ, ਅਗਲਾ ਵਿਆਹ ਤੇ ਆਇਆ। ਮਾਮਾ ਪੈਂਟ ਸ਼ਰਟ ਪਾ ਲੈਂਦਾ, ਮਾੜਾ ਜਿਹਾ ਵਧੀਆ ਲੱਗਦਾ। ਬਾਈ ਤੈਨੂੰ ਗਲਤ ਲੱਗਦਾ, ਮੈਨੂੰ ਚਵਲ ਲੱਗਦਾ। ਸ਼ੁਕਰ ਆ ਨਵੀਂ ਵਹੁਟੀ ਨੇ ਧਿਆਨ ਨਹੀਂ ਦਿੱਤਾ, ਨਹੀਂ ਤੇ ਇੱਥੇ ਹੀ ਤਲਾਕ ਕਰਾ ਦੇਣਾ ਸੀ ਇਹਨੇ।